ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ 2 ਦਿਨਾਂ ਅੰਤਰ ਖੇਤਰੀ ਲੋਕ ਮੇਲਾ ਚੱਲ ਰਿਹਾ ਹੈ। ਯੁਵਕ ਭਲਾਈ ਵਿਭਾਗ ਵੱਲੋਂ ਗੁਰੂ ਤੇਗ ਬਹਾਦਰ ਹਾਲ 'ਚ ਪੰਜਾਬੀ ਸੱਭਿਆਚਾਰ ਦੀ ਨੁਮਾਇੰਦਗੀ ਕਰਦੇ ਇਸ ਮੇਲੇ ਦਾ ਉਦਘਾਟਨ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਸਪਾਲ ਸਿੰਘ ਨੇ ਸ਼ਮਾ ਰੌਸ਼ਨ ਕਰਕੇ ਕੀਤਾ। ਲੋਕ ਮੇਲੇ 'ਚ ਪੰਜਾਬ ਦੇ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀਆਂ ਵੱਲੋਂ ਹਿੱਸਾ ਲਿਆ ਜਾ ਰਿਹਾ ਹੈ। ਮੇਲੇ 'ਚ ਸੰਮੀ, ਰਵਾਇਤੀ ਪਹਿਰਾਵਾ, ਪਰਾਂਦਾ ਬਣਾਉਣਾ, ਰੱਸਾਕਸ਼ੀ ਤੋਂ ਇਲਾਵਾ ਨੁੱਕੜ ਨਾਟਕ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ।
ਸਾਨੂੰ ਆਪਣੇ ਸੱਭਿਆਚਾਰ ਨਾਲ ਜੁੜਿਆ ਰਹਿਣਾ ਚਾਹੀਦਾ ਹੈ ਤੇ ਕਾਫੀ ਉਤਸ਼ਾਹਿਤ ਸੀਗੇ ਅਸੀਂ ਵੀ ਇਹਦੇ ਵਾਸਤੇ ਤੇ ਕਾਫੀ ਤਿਆਰੀ ਕੀਤੀ ਹੈ ਜੀ ਅਸੀਂ ਇਹਦੇ ਵਾਸਤੇ। ਸਾਡੀ ਟੀਮ ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਕਾਲਜ ਤੋਂ ਆਈ ਹੈ ਜੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਯੂਥ ਵੈਲਫੇਅਰ ਡਿਪਾਰਟਮੈਂਟ ਵੱਲੋਂ ਜਿਹੜਾ ਲੋਕ ਮੇਲਾ ਹੋ ਰਿਹਾ ਹੈ, ਅੰਤਰ ਖੇਤਰੀ ਲੋਕ ਮੇਲਾ, ਸਾਡਾ ਇਹ ਸਾਲਾਨਾ ਇਵੈਂਟ ਹੈ ਔਰ ਇਸ ਸਾਲ ਦੇ ਇਸ ਮੇਲੇ ਦੇ ਵਿੱਚ ਸਾਡੀ ਯੂਨੀਵਰਸਿਟੀ ਦੇ ਲਗਭਗ 90 ਕਾਲਜ ਭਾਗ ਲੈ ਰਹੇ ਨੇ ਔਰ ਜਿਹਦੇ 'ਚ ਵਿਦਿਆਰਥੀਆਂ ਦੀ ਗਿਣਤੀ 5000 ਤੋਂ ਵੀ ਜ਼ਿਆਦਾ ਹੈ। ਇਸ ਲੋਕ ਮੇਲੇ ਦੇ ਵਿੱਚ 36 ਆਈਟਮਾਂ ਦੇ ਮੁਕਾਬਲੇ ਨੇ ਔਰ ਇਸ ਵਾਰ ਅਸੀਂ ਚਾਰ ਨਵੀਆਂ ਆਈਟਮਾਂ ਸ਼ਾਮਲ ਕੀਤੀਆਂ ਨੇ, ਜਿਹਦੇ 'ਚ ਲੁੱਡੀ ਲੜਕਿਆਂ ਦੀ, ਲੁੱਡੀ ਲੜਕੀਆਂ ਦੀ, ਇਸ ਤੋਂ ਬਿਨਾਂ ਕਲੀ ਗਾਉਣਾ ਤੇ ਭੰਡ ਦੀ ਆਈਟਮ ਹੈ।
ਪੰਜਾਬੀ ਸੱਭਿਆਚਾਰ ਬਾਰੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਵਾਉਣ ਲਈ ਕਰਵਾਇਆ ਜਾ ਰਿਹਾ ਲੋਕ ਮੇਲਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।